ਕਾਂਗਰਸੀਆਂ ਨੂੰ ਲੱਗਦਾ, ਜਿਹੜੀ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਹੈ, ਕਿ ਆਮ ਆਦਮੀ ਪਾਰਟੀ ਤਾਂ ਇੱਥੇ ਫੇਲ ਹੋ ਗਈ। ਜੇ ਆਮ ਆਦਮੀ ਪਾਰਟੀ ਇੱਥੇ ਫੇਲ ਹੋ ਗਈ, ਕਿਸੇ ਨੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਣੀ ਤੇ ਸਾਨੂੰ ਵੋਟ ਪਾ ਦੇਣੀ ਹੈ ਪੰਜਾਬੀਆਂ ਨੇ, ਕਿ ਅਕਾਲੀ ਦਲ ਵੀ ਖਤਮ ਹੈ, ਅਕਾਲੀ ਦਲ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਸੁਖਬੀਰ ਬਾਦਲ ਨੂੰ ਕਿਸੇ ਨੇ ਵੋਟ ਨਹੀਂ ਪਾਣੀ, ਆਮ ਆਦਮੀ ਪਾਰਟੀ ਦੇ ਰਾਜ ਤੋਂ ਲੋਕ ਅੱਕ ਚੁੱਕੇ ਨੇ ਤੇ ਸਾਨੂੰ ਵੋਟ ਪਾ ਦੇਣਗੇ। ਇਹ ਗੱਲ ਕਾਂਗਰਸੀ ਲੈ ਕੇ ਚੱਲ ਰਹੇ ਨੇ। ਕਾਂਗਰਸ ਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਏ ਕੇ ਆਏ, ਕਿ ਸਾਡੀ ਤਾਂ ਸਰਕਾਰ ਆ ਗਈ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੀ ਪਈ ਹੈ, ਵੱਟ ਦੇ ਉੱਪਰ ਪਈ ਹੈ। ਮੁੱਖ ਮੰਤਰੀ ਦੇਖੋ ਕਿੰਨੇ ਨੇ, ਰਾਜਾ ਵੜਿੰਗ ਮੁੱਖ ਮੰਤਰੀ ਨੇ ਤੇ ਆਪਣਾ ਰਾਣਾ ਗੁਰਜੀਤ ਮੁੱਖ ਮੰਤਰੀ ਨੇ, ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਨੇ, ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਨੇ, ਪ੍ਰਧਾਨਗੀ ਦੀ ਦੌੜ 'ਚ ਪ੍ਰਗਟ ਸਿੰਘ ਵੀ ਹੈਗੇ ਨੇ। ਤਮਾਮ ਕਿੰਨੇ ਲੀਡਰ ਨੇ ਜਿਹੜੇ ਪ੍ਰਧਾਨਗੀ ਦੀ ਦੌੜ 'ਚ ਵੀ ਹੈਗੇ ਨੇ ਤੇ ਸੀਐਮ ਦੀ ਦੌੜ 'ਚ ਵੀ ਹੈਗੇ ਨੇ। ਤੇ ਕਾਂਗਰਸ ਦੀ ਕੋਈ ਖਾਸ ਸਟਰਗਲ ਨਹੀਂ ਹੈਗੀ ਫਿਲਹਾਲ ਲੋਕ ਭਲਾਈ ਦੇ ਹਿੱਤ ਦੇ ਵਿੱਚ। ਜੇਕਰ ਆਪਾਂ ਪੰਜਾਬ ਦੀ ਇਸ ਸਿਆਸਤ ਦੇ ਵਿੱਚ ਦੇਖਿਆ ਜਾਵੇ, ਕਾਂਗਰਸ ਤਾਂ ਸਿਰਫ ਇੱਕੋ ਗੱਲ ਦੇ ਉੱਪਰ ਟੇਕ ਲਾਈ ਹੋਈ ਬੈਠੀ ਹੈ। ਕਾਂਗਰਸ ਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੂਗੀ ਤੇ ਸਾਡੀ ਇਹ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦੇ ਫੇਲੀਅਰ ਦੇ ਵਿੱਚੋਂ। ਇਹ ਗੱਲ ਕਾਂਗਰਸ ਅੱਜ ਦੇ ਟਾਈਮ ਦੇ ਵਿੱਚ ਗਿਣ ਰਹੀ ਹੈ। ਹਾਲਾਂਕਿ ਕਾਂਗਰਸ ਇੱਕ ਇਤਿਹਾਸਿਕ ਪਾਰਟੀ ਹੈ, ਕਾਂਗਰਸ ਦਾ ਇੱਕ ਇਤਿਹਾਸ ਵੀ ਹੈਗਾ ਤੇ ਇਤਿਹਾਸ ਤੋਂ ਮਤਲਬ ਕਿ ਇੱਕ ਵੱਡਾ ਸਟਰਕਚਰ ਹੈਗਾ ਤੇ ਉਸ ਸਟਰਕਚਰ ਦੇ ਪਿੱਛੇ ਕਾਂਗਰਸ ਦਾ ਇੱਕ ਪੋਲੀਟੀਕਲੀ ਵੱਡਾ ਇਤਿਹਾਸ ਖੜਿਆ ਤੇ ਇਹ ਚੀਜ਼ ਵੀ ਰਹੀ ਆ। ਉਸ ਵੱਡੇ ਇਤਿਹਾਸ ਦੇ ਵਿੱਚ ਕਾਂਗਰਸ ਦੇ ਵਿੱਚ ਧੜੇ ਧੜੇਬੰਦੀ ਵੀ ਵੱਡੇ ਪੱਧਰ ਦੇ ਉੱਪਰ ਉੱਭਰਦੀ ਰਹੀ ਹੈ। ਭਾਵੇਂ ਤੁਸੀਂ ਸੈਂਟਰ ਦੀ ਕਾਂਗਰਸ ਦੇਖ ਲਓ, ਦੇਸ਼ ਦੇ ਕਿਸੇ ਹੋਰ ਹਿੱਸਿਆਂ ਦੀ ਕਾਂਗਰਸ ਦੇਖ ਲਓ, ਹੋਰ ਸੂਬਿਆਂ ਦੀ, ਜਾਂ ਫਿਰ ਤੁਸੀਂ ਪੰਜਾਬ ਦੀ ਹੀ ਕਾਂਗਰਸ ਦੇਖ ਲਓ, ਇੱਥੇ ਵੀ ਲਗਾਤਾਰ ਜਿਹੜੀ ਧੜੇਬੰਦੀ ਹੈ, ਇਹ ਧੜੇਬੰਦੀ ਉੱਭਰਦੀ ਹੀ ਰਹੀ ਹੈ। ਹੁਣ ਪੰਜਾਬ ਦੇ ਵਿੱਚੋਂ ਕਾਂਗਰਸ ਜੇਕਰ ਸਰਕਾਰ ਦੇਖ ਰਹੀ ਆ ਤਾਂ ਉਹ ਦੇਖ ਰਹੀ ਆ ਖਲਾਅ ਦੇ ਵਿੱਚੋਂ ਸਰਕਾਰ, ਨਾ ਕਿ ਮੈਨੂੰ ਲੱਗਦਾ ਹੁੰਦਾ ਜੋ ਆਪਣੇ ਸੰਘਰਸ਼ ਦੇ ਵਿੱਚੋਂ ਨਹੀਂ, ਕਿਉਂਕਿ ਕਾਂਗਰਸੀਆਂ ਨੂੰ ਤਾਂ ਆਪਣੇ ਲੜਨ ਤੋਂ ਹੀ ਵਿਹਲ ਨਹੀਂ ਹੈਗੀ।